ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਏ। ਬੀਤੀ ਕੱਲ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਫਰੀਦਕੋਟ ਪਹੁੰਚੇ। ਫਰੀਦਕੋਟ ਪਹੁੰਚਣ ਤੇ ਪਾਰਟੀ ਵਰਕਰਾਂ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਰਾਜਾ ਵੜਿੰਗ ਦਾ ਫਰੀਦਕੋਟ ਪਹੁੰਚਣ ਦਾ ਮਕਸਦ ਸੀ ਕਿ Congress Party ਵੱਲੋਂ ਬਲਾਕ ਪੱਧਰੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਉਹਨਾਂ ਵੱਲੋਂ ਪਹਿਲਾਂ ਕੋਟਕਪੂਰਾ ਦੇ ਵਿੱਚ ਇੱਕ ਬਲਾਕ ਪੱਧਰੀ ਮੀਟਿੰਗ ਕੀਤੀ ਗਈ ਅਤੇ ਉਸ ਤੋਂ ਬਾਅਦ ਫਰੀਦਕੋਟ ਦੇ ਵਿੱਚ ਬਲਾਕ ਪੱਧਰੀ ਮੀਟਿੰਗ ਕੀਤੀ ਗਈ, ਜਿਸ ਵਿੱਚ ਪਾਰਟੀ ਵਰਕਰ ਵੱਧ ਚੜ੍ਹ ਕੇ ਪਹੁੰਚੇ ਅਤੇ ਉਹਨਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਿਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਰਾਜਾ ਵੜਿੰਗ ਨੇ ਕਿਹਾ ਕਿ Congress Party ਵੱਲੋਂ ਬਲਾਕ ਪੱਧਰੀਆਂ ਮੀਟਿੰਗਾਂ ਦੀ ਸ਼ੁਰੂਆਤ ਕੀਤੀ ਗਈ ਹੈ ਤਾਂ ਜੋ ਹਰ ਇੱਕ ਵਰਕਰ ਤੱਕ ਪਹੁੰਚਿਆ ਜਾਵੇ। ਉਹਨਾਂ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਉਹਨਾਂ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ ਅਤੇ ਜੋ ਰਾਹੁਲ ਗਾਂਧੀ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਹਨਾਂ ਦੇ ਆਧਾਰ ਤੇ ਸੌ ਦੇ ਕਰੀਬ ਸੀਟਾਂ ਉੱਪਰ ਜਿੱਤ ਪ੍ਰਾਪਤ ਕੀਤੀ ਜਾਵੇਗੀ। ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਕਾਂਗਰਸ ਵਿੱਚ ਕਿਤੇ ਨਾ ਕਿਤੇ ਆਪਸੀ ਧੜੇਬਾਜ਼ੀ ਨਜ਼ਰ ਆਉਂਦੀ ਹੈ, ਤਾਂ ਉਹਨਾਂ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਉਹਨਾਂ ਨੂੰ ਇਹ ਸਭ ਕੁਝ ਭੁੱਲ ਕੇ ਪਾਰਟੀ ਲਈ ਇਕੱਠੇ ਹੋ ਕੇ ਲੜਨਾ ਪਵੇਗਾ ਅਤੇ ਫੇਰ ਹੀ ਉਹ ਜਿੱਤ ਪ੍ਰਾਪਤ ਕਰ ਸਕਣਗੇ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਹਿੰਦੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ।
Congress Party ਅ, ਨਵੀਂ ਮੁਹਿੰਮ ਸ਼ੁਰੂ ਕੀਤੀ ਹੈ। ਜਿਸ ਪ੍ਰਕਾਰ ਰਾਹੁਲ ਗਾਂਧੀ ਹੁਣ ਜ਼ਿਲ੍ਹਾ ਸਤਰ ਤੇ ਜਾ ਕੇ ਆਬਜ਼ਰਵਰ ਭੇਜ ਕੇ ਜ਼ਿਲ੍ਹੇ ਦੇ ਪ੍ਰਧਾਨ ਨਿਯੁਕਤ ਕਰ ਰਹੇ ਨੇ, ਮੱਧ ਪ੍ਰਦੇਸ਼, ਗੁਜਰਾਤ ਦੇ ਵਿੱਚ, ਹੋਰ ਕਈ ਸਟੇਟਾਂ ਦੇ ਅੰਦਰ। ਇਹਦੀ ਸ਼ੁਰੂਆਤ ਗੁਜਰਾਤ ਤੋਂ ਹੋਈ। ਹੁਣ ਉਸੇ ਤਰ੍ਹਾਂ ਹੀ ਉਸੇ ਤਰਜ਼ ਤੇ ਅਸੀਂ ਲੋਕਾਂ ਨੇ ਬਲਾਕ ਸਤਰ ਤੇ ਆ ਕੇ ਮੀਟਿੰਗਾਂ ਕਿ ਕੀ ਸਾਡੇ ਬਲਾਕ ਜਿਹੜੇ ਨੇ ਉਹ ਮਜ਼ਬੂਤ ਨੇ, ਕੀ ਸਾਡੀਆਂ ਬਲਾਕ ਕਮੇਟੀਆਂ ਮਜ਼ਬੂਤ ਨੇ। ਅਸੀਂ ਉਹ ਬੰਦਿਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਾਡੇ ਬਲਾਕ ਤੇ ਕੰਮ ਕਰ ਰਹੇ। ਫਿਰ ਬਲਾਕ ਤੋਂ ਥੱਲੇ ਅਸੀਂ ਮੰਡਲ ਕਮੇਟੀ ਬਣਾਉਣੀ ਹੈ, ਫਿਰ ਬੂਥ ਕਮੇਟੀ ਬਣਾਉਣੀ ਹੈ, ਫਿਰ ਅਸੀਂ ਉਹ ਬੂਥ ਕਮੇਟੀ ਨੂੰ ਆਪਦੇ ਕੰਮ ਲਾਉਣਾ। ਸੋ ਇਸ ਕਰਕੇ ਪੂਰੇ ਪੰਜਾਬ ਭਰ ਦੇ ਵਿੱਚ ਅਸੀਂ ਬਲਾਕ ਮੀਟਿੰਗਸ ਲੈ ਰਹੇ ਹਾਂ, ਜਿਹੜਾ ਕਿ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਕਿ ਬਲਾਕ ਮੀਟਿੰਗਾਂ ਕਰਨੀਆਂ ਤੇ ਬਲਾਕ ਦੇ ਅਹੁਦੇਦਾਰਾਂ ਨਾਲ ਸਿੱਧੀ ਗੱਲਬਾਤ ਕਰਨੀ। ਸੋ ਅੱਜ ਮੈਂ ਉਸੇ ਮੁਹਿੰਮ ਦੇ ਤਹਿਤ ਅੱਜ ਫਰੀਦਕੋਟ ਆਇਆ। ਅਸੀਂ ਇਸ ਤੋਂ ਪਹਿਲਾਂ ਕੋਟਕਪੂਰਾ ਇਹ ਕਰਕੇ ਆਏ ਹਾਂ, ਹੁਣ ਫਰੀਦਕੋਟ ਹੈ। ਔਰ ਇਹ ਸਿਲਸਿਲਾ ਕੱਲ੍ਹ ਮੈਂ ਸੀਗਾ ਬਰਨਾਲੇ, ਭਦੌੜ, ਪਹਿਲਾਂ ਅੰਮ੍ਰਿਤਸਰ, ਖਰੜ। ਇਹ ਸਿਲਸਿਲਾ ਲਗਾਤਾਰ ਜਾਰੀ ਰਹੇਗਾ। ਇੱਕ ਸੌ ਸਤਾਰਾਂ ਦੀਆਂ ਸਤਾਰਾਂ ਇਸੇ ਤਰ੍ਹਾਂ ਬਲਾਕ ਤੇ ਗੱਲਬਾਤ ਕਰਾਂਗੇ। ਜਿੱਥੇ ਸਾਡੇ ਬਲਾਕ ਕਮਜ਼ੋਰ ਹੋਣਗੇ, ਉਹਨਾਂ 'ਚ ਤਬਦੀਲੀ ਲੈ ਕੇ ਆਵਾਂਗੇ, ਉਹਨਾਂ ਦੇ ਅਹੁਦੇਦਾਰਾਂ 'ਚ ਤਬਦੀਲੀ ਲੈ ਕੇ ਆਵਾਂਗੇ, ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡਾ ਜਦੋਂ ਨੂੰ ਦੋ ਹਜ਼ਾਰ ਸਤਾਈ 'ਚ ਇਲੈਕਸ਼ਨ ਆਉਣਾ ਹੈ, ਉਦੋਂ ਤੱਕ ਸਾਡਾ ਢਾਂਚਾ ਮੁਕੰਮਲ ਤੌਰ ਤੇ ਫਿੱਟ ਹੋ ਜਾਏ।
ਰੁੱਸਿਆਂ ਨੂੰ ਮਨਾਇਆ ਵੀ ਜਾਵੇਗਾ, ਕਿਉਂਕਿ ਪਿਛਲੇ ਲੁਧਿਆਣਾ ਇਲੈਕਸ਼ਨ ਵਿੱਚ ਰੰਧਾਵਾ ਸਾਹਿਬ ਕਹਿੰਦੇ ਕਿ ਮੈਨੂੰ ਬੁਲਾਇਆ ਨਹੀਂ ਗਿਆ ਸੀ ਕਿਤੇ ਵੀ। ਉਹਨਾਂ ਲੋਕਾਂ ਨੂੰ ਵੀ ਮਨਾਇਆ ਜਾਵੇ ਤਾਂ ਕਿ ਏਕਤਾ ਨਾਲ ਸਾਰਾ ਕੁਝ ਹੋ ਸਕੇ।
ਦੇਖੋ, ਗੱਲ ਇਹ ਹੈ ਵੀ ਸਾਡੇ ਲੋਕਾਂ ਦੇ ਹਰ ਬੰਦੇ ਦਾ ਹੀ ਹੁੰਦਾ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਇੰਟਰਸਟ ਹੋ ਜਾਂਦੇ ਹੈ, ਪਰ ਅਮੂਮਨ ਤੌਰ ਦੇ ਲਾਰਜਰ ਜਿਹੜਾ ਇੰਟਰਸਟ ਹੈਗਾ ਪਾਰਟੀ ਦਾ, ਉਹ ਇਹ ਹੈ ਵੀ Congress Party ਦੀ ਸਰਕਾਰ ਆਵੇ, ਪੰਜਾਬ ਦੇ ਹਿੱਤਾਂ ਨੂੰ ਅੱਗੇ ਲੈ ਕੇ ਚੱਲੀਏ, ਨਾ ਕਿ ਕੋਈ ਨਿੱਜੀ ਸਵਾਰਥਾਂ ਨੂੰ। ਹਾਂ, ਇੱਕਾ ਦੁੱਕਾ ਇਧਰੋਂ ਉਧਰੋਂ ਸ਼ਿਕਾਇਤਾਂ ਆ ਜਾਂਦੀਆਂ ਕਿ ਹਰ ਵਿਅਕਤੀ ਆਪਣੇ ਨਿੱਜੀ ਸਵਾਰਥ ਲੈ ਕੇ ਚੱਲ ਪੈਂਦਾ। ਮੈਂ ਇਹ ਵੀ ਨਹੀਂ ਕਰਾਂ ਕਵਾਂਗਾ ਕਿ ਸਭ ਕੁਝ ਬਹੁਤ ਠੀਕ ਹੈ। ਸਭ ਕੁਝ ਠੀਕ ਤਾਂ ਇੱਕ ਪਰਿਵਾਰ 'ਚ ਵੀ ਨਹੀਂ ਹੁੰਦਾ, ਜਿਹੜਾ ਤਿੰਨ ਜੀਆਂ ਦਾ ਪਰਿਵਾਰ ਹੁੰਦਾ। ਲੇਕਿਨ ਮੈਨੂੰ ਪੂਰਨ Congress Party ਦੇ ਲੀਡਰ ਸਾਹਿਬਾਨਾਂ ਤੇ ਮਾਣ ਹੈ ਤੇ ਨਾਲ ਹੀ ਨਾਲ ਮੈਨੂੰ ਹਾਈ ਕਮਾਂਡ ਤੇ ਪੂਰਨ ਵਿਸ਼ਵਾਸ ਹੈ ਕਿ ਅਸੀਂ ਇਹ ਜਿੱਥੇ ਮਾੜੀ ਮੋਟੀ ਇੱਕਾ ਦੁੱਕਾ ਤਕਲੀਫ ਹੈਗੀ ਆ, ਆਉਣ ਵਾਲੇ ਸਮੇਂ 'ਚ ਠੀਕ ਕਰ ਪਾਵਾਂਗੇ। ਆ ਹੁਣ ਜਿਹੜੀਆਂ ਸਾਡੀਆਂ ਜਥੇਬੰਦੀਆਂ ਮੀਟਿੰਗ ਹੈ, ਅਗਰ ਇਹਨੂੰ ਮੁਕੰਮਲ ਤੌਰ ਤੇ ਅਸੀਂ ਢਾਂਚੇ ਨੂੰ ਫਿੱਟ ਕਰ ਲਿਆ, ਫੇਰ ਸੌ ਸੀਟ ਜਿੱਤਾਂਗੇ, ਤੇ ਜੇ ਇਹ ਨਾ ਕੀਤਾ ਤੇ ਫਿਰ ਅਸੀਂ ਕਈ ਲੀਡਰ ਸੋਚੀ ਜਾਂਦੇ ਰਹਿੰਦੇ ਆ ਵੀ ਸਾਡੇ ਫਲਾਨਾ ਲੀਡਰ ਆ ਜਾਊਗਾ, ਉਹ ਪੰਜ ਹਜ਼ਾਰ ਵੋਟ ਵਧਾ ਜਾਊਗਾ, ਸਾਡੇ ਫਲਾਨਾ ਲੀਡਰ ਬਣ ਜੇ ਤਾਂ ਉਹ ਦਸ ਹਜ਼ਾਰ ਵਧਾ ਜਾਊਗਾ। ਐ ਵੋਟ ਨਹੀਂ, ਚੋਣ ਨਹੀਂ ਜਿੱਤੀ ਜਾ ਸਕਦੀ। ਚੋਣ ਜੇ ਅਸੀਂ ਮੁਕੰਮਲ ਤੌਰ ਤੇ ਸੰਗਠਨ ਖੜਾ ਕਰ ਲਿਆ, ਜਿਹੜੀ ਜਿਹੜਾ ਰਾਹੁਲ ਗਾਂਧੀ ਦਾ ਸੰਦੇਸ਼ ਹੈ ਉਹ ਅਪਣਾ ਲਿਆ, ਤਾਂ ਸੌ ਸੀਟ Congress Party ਬਣਾਉਣੀ ਹੈ, ਸੌ ਸੀਟ।